ਮੇਰਾ ਨਾਂ ਕਰਨੈਲ ਸਿੰਘ ਹੈ, ਪਿੰਡ ਚੱਕ ਰੁਹੇਲਾ। ਆਪਣੀ ਢਾਣੀ ਮਾੜੀ ਦਿਖਾ ਦਿਓ। ਠੀਕ ਹੈ, ਆਪਣੇ ਸਾਰੇ ਕਮਰੇ ਵੀ ਅੰਦਰੋਂ ਹੀ ਪਾੜ ਗਏ ਤੇ ਇੱਕ ਪਿਛਲੀ ਗਰੀ ਮਕਾਨ ਆਪਣਾ ਡਿੱਗਿਆ ਸੀ, ਅਸੀਂ ਲਿਖਾਇਆ ਵੀ ਸੀ ਤੇ ਸਾਨੂੰ ਉਹ ਨਹੀਂ ਮਿਲਾ ਪਿਛਲੀ ਗਰੀ। ਐਤਕੀ ਫਿਰ ਇੱਕ ਡਿੱਗਿਆ, ਦੇਖੋ ਹੁਣ ਲਿਖਦੇ ਨੇ ਕਿ ਨਹੀਂ ਲਿਖਦੇ। ਸਮੱਸਿਆ ਤਾਂ ਬਹੁਤ ਹੈ, ਸੜਕਾਂ ਸਾਰੀਆਂ ਟੁੱਟ ਗਈਆਂ ਨੇ। ਸਾਨੂੰ ਪਿਛਲੀ ਗਰੀ ਮੁਆਵਜ਼ਾ ਵੀ ਨਹੀਂ ਮਿਲਾ ਦਾ, ਸਾਡੀ 2007 ਵਾਲੀ ਹੈਗੀ ਸੀ ਗਰਦੌਰੀ ਟੁੱਟੀ ਵੀ, ਸਾਨੂੰ ਕੁਝ ਨਹੀਂ ਮਿਲਿਆ। ਇਸ ਕਰੀ ਸਰਕਾਰ ਅੱਗੇ ਬੇਨਤੀ ਹੈ ਸਾਡੀ, ਸਾਨੂੰ 2007 ਵਾਲੀ ਦਾ ਵੀ ਮੁਆਵਜ਼ਾ ਦਿੱਤਾ ਜਾਵੇ।
ਸਾਨੂੰ ਮਾਲਕੀ ਬਣਾਇਆ।
ਹਾਂ, ਸਾਨੂੰ ਮਾਲਕ ਵੀ ਬਣਾਇਆ ਜਾਵੇ ਜ਼ਮੀਨਾਂ ਦਾ। ਅਸੀਂ ਲਗਾਨ ਹਾਲਾਂਕਿ ਸਾਰਾ ਕੁਝ ਭਰ ਚੁੱਕੇ ਹਾਂ ਉਹਦਾ, ਸਾਨੂੰ ਸਾਰਾ ਕੁਝ ਉਹਦਾ ਹੈ ਕਿ ਮੁਆਵਜ਼ਾ ਵੀ ਸਾਨੂੰ ਬੇਨਤੀ ਹੈ, ਸਾਨੂੰ ਮਿਲਣਾ ਚਾਹੀਦਾ। ਸਾਡੇ ਮਕਾਨ ਵੀ ਪਾਟੇ ਹੋਏ ਨੇ, ਜਿਵੇਂ ਵੀ ਹੈ, ਜੋ ਵੀ ਸਾਨੂੰ ਮਿਲੇ ਸਰਕਾਰ ਵੱਲੋਂ ਜਾਂ ਹੋਰ ਸੰਸਥਾ ਦੇਣ। ਤੇ ਸਾਡੀ ਤੂੜੀ ਵੀ ਇਸ ਟਾਈਮ ਖਤਮ ਹੋ ਗਈ ਤੇ ਚਾਰਾ ਤਾਂ ਹੈ ਹੀ ਨਹੀਂ, ਬਾਹਰ ਧੜਾਂ ਸੀ, ਉਹ ਵੀ ਸਾਰੀ ਲੁੜ੍ਹ ਗਈ। ਤੇ ਸਾਡੀ ਇਹ ਸਰਕਾਰ ਅੱਗੇ ਬੇਨਤੀ ਹੈ ਜਾਂ ਕੋਈ ਸੰਸਥਾ ਹੈ, ਸਾਡੀ ਵੱਧ ਤੋਂ ਵੱਧ ਸਹਾਇਤਾ ਕਰਨ। ਅਸੀਂ ਪਿੰਡ ਜਾਂਦੇ ਹਾਂ, ਸਾਡੀ ਢਾਣੀ ਵੀ ਹੈਗੀ, ਜੋ ਸੰਸਥਾ ਆਉਂਦੀ ਹੈ, ਸਾਨੂੰ ਪਿੰਡ 'ਚ ਕੋਈ ਸ਼ੈ ਨਹੀਂ ਮਿਲਦੀ। ਹੁਣ ਅਸੀਂ ਗਏ ਹਾਂ, ਸੰਸਥਾ ਇੱਕ ਕਿਸ਼ਤੀ ਤੇ ਆਇਆ ਫੌਜੀਆਂ ਦੀ ਰਾਸ਼ਨ, ਉਹ ਕਹਿੰਦੇ ਦੇਣਗੇ, ਉਹ ਉੱਥੇ ਪਿੰਡ 'ਚ ਹੀ ਵੰਡਿਆ ਗਿਆ। ਸਾਡੀ ਢਾਣੀ 'ਚ ਪਾਣੀ ਹੋ ਗਿਆ, ਅਸੀਂ ਪਿੱਛੇ ਚਲੇ ਗਏ ਮਹਾਤਮਾ ਨਗਰ। ਠੀਕ ਹੈ, ਸਾਨੂੰ ਉੱਥੋਂ ਵੀ ਨਹੀਂ ਮਿਲਾ। ਤੇ ਇੱਥੋਂ ਦਾ ਫਿਰ ਉਹ ਸਰਪੰਚ ਵੱਲੋਂ ਜੋ ਸੁਮਨੇ ਵੱਲੋਂ ਆਇਆ, ਇੱਕ ਵਾਰੀ ਸਾਨੂੰ ਮਿਲਿਆ ਪ੍ਰਸ਼ਾਸਨ ਵੱਲੋਂ। ਤੇ ਜਿਹੜੇ ਹੋਰ ਸੰਸਥਾ ਆਉਂਦੀਆਂ ਨੇ, ਉਹ ਪਿੰਡ 'ਚ ਵੰਡਿੰਦਾ ਹੈ, ਉਹ ਸਾਨੂੰ ਨਹੀਂ ਦਿੰਦੇ। ਨਾ ਰਸਤੇ ਤੇ ਨਹੀਂ, ਕਿਸ਼ਤੀਆਂ ਦਾ ਆ ਰਿਹਾ, ਇਧਰ ਆਰਮੀ ਵਾਲੀ ਕਿਸ਼ਤੀਆਂ ਹੈਗੀਆਂ ਨੇ। ਤੇ ਇਧਰ ਰਾਮ ਸਿੰਘ ਲਬੈਣੀ ਸੜਕ ਟੁੱਟਣ ਕਾਰਨ ਇਧਰ ਕੋਈ ਟਰਾਲੀ ਨਹੀਂ ਆ ਰਹੀ।
ਕਿਸ਼ਤੀਆਂ ਵਾਲਾ ਵੀ ਤੁਹਾਡੇ ਤੱਕ ਨਹੀਂ ਪਹੁੰਚਿਆ?
ਨਹੀਂ ਜੀ, ਆਹ ਢਾਣੀਆਂ ਤੇ ਨਹੀਂ ਪਹੁੰਚਾ। ਪਿੰਡ 'ਚ ਬਹੁਤ ਹੈ, ਜਿੰਨੀਆਂ ਢਾਣੀਆਂ ਨੇ ਦੇਖ ਲਓ, ਇਹ ਤੇ ਘੱਟੋ ਘੱਟ 15-20 ਢਾਣੀਆਂ ਹੈ, ਇਹਨਾਂ ਨੂੰ ਕੋਈ ਸ਼ੈ ਨਹੀਂ ਮਿਲੀ।
ਕਿਸੇ ਢਾਣੀ ਤੱਕ ਨਹੀਂ ਪਹੁੰਚਿਆ?
ਨਹੀਂ ਪਹੁੰਚੀ ਜੀ।
ਕਿੰਨੇ ਘਰ ਹੋਣਗੇ ਲਗਭਗ ਇੱਥੇ?
ਲਗਭਗ 20 ਦੇ ਨੇੜੇ ਹੈਗੇ ਨੇ।
20 ਘਰ ਹੈਗੇ ਜਿਨ੍ਹਾਂ ਤੱਕ ਰਾਸ਼ਨ ਤੇ ਮਕਾਨਾਂ ਦਾ ਕਿੰਨਾ ਕੁ, ਤੁਹਾਡਾ ਕਿੰਨਾ ਨੁਕਸਾਨ ਹੋਇਆ ਤੇ ਬਾਕੀ ਢਾਣੀ ਤੇ ਰਹਿੰਦੇ?
ਨਹੀਂ ਪਹੁੰਚਿਆ ਜੀ। ਬਾਕੀ ਢਾਣੀਆਂ ਦਾ ਵੀ ਸਰ, ਸਾਰੀ ਤੂੜੀ ਤਾੜੀ ਤਾਂ ਲੁੜ੍ਹ ਗਈ ਸਾਰੀ ਤਕਰੀਬਨ ਹੀ। ਮਕਾਨ ਵੀ ਪਾਟ ਗਏ। ਹੁਣ ਪਾਣੀ ਹਟੇਗਾ, ਅਸੀਂ ਤਾਂ ਜੀ ਅੰਦਰ ਵੀ ਨਹੀਂ ਗਏ, ਅੰਦਰ ਅਜੇ ਪਾਣੀ ਖੜਾ ਹੈ, ਅਜੇ ਜਾਵਾਂਗੇ ਸ਼ਾਇਦ। ਅਸੀਂ ਕੱਲ੍ਹ ਗਏ ਸੀ, ਇੱਕ ਅੰਦਰ ਸੱਪ ਪਿਆ ਸੀ ਬਹੁਤ ਵੱਡਾ ਕਾਲਾ, ਉਹਨੂੰ ਵੇਖ ਤੇ ਪਿੱਛੇ ਹਟ ਆਏ, ਐਡਾ ਐਡਾ ਪਾਣੀ ਹੈਗਾ ਸੀ ਅੰਦਰ ਅਜੇ ਵੀ। ਤੇ ਅਜੇ ਤਾਂ ਅਸੀਂ ਬੈਠੇ ਪਿੱਛੇ, ਸੁੱਕੀ ਥਾਂ ਜਦੋਂ ਹੋਵੇਗੀ ਫਿਰ ਦੇਖेंगे ਕਿ ਕਿੰਨਾ ਕੁ ਹੋਇਆ ਹੈ, ਕਿੰਨਾ ਕੁ ਨਹੀਂ, ਫਿਰ ਦੱਸੇਂਗੇ। ਪਾਣੀ ਅਜੇ ਹੈਗਾ ਘਰਾਂ 'ਚ, ਪਾਣੀ ਘੱਟੋ ਘੱਟ ਫੁੱਟ ਡੇਢ ਅਜੇ ਰਹਿੰਦਾ ਹੈ। ਸਾਡੇ ਤਿੰਨ ਮਕਾਨਾਂ ਦਾ ਹੋਇਆ ਤੇ ਇੱਕ ਮਕਾਨ ਤਾਂ ਡਿੱਗ ਹੀ ਪਿਆ ਜੀ। ਮੰਗ ਅਸੀਂ ਕਰਨੇ, ਪਿਛਲੀ ਵਾਰ ਸਾਨੂੰ ਮਕਾਨ ਨਹੀਂ ਮਿਲਿਆ, ਐਸ ਕਰੀ ਸਾਨੂੰ ਸਰਕਾਰ ਅੱਗੇ ਬੇਨਤੀ ਹੈ, ਪਾਰਟੀ ਬਾਜੀ ਨਾ ਬਣਾਉਣ ਕੋਈ ਵੀ ਪਿੰਡ 'ਚ ਵੀ, ਤੇ ਸਾਨੂੰ ਭਾਵੇਂ ਆਪ ਦੇਖ ਕੇ, ਮੌਕਾ ਦੇਖ ਕੇ ਬਣਾਵਣ, ਜੋ ਵੀ ਸਹਾਇਤਾ ਹੈ ਸਾਨੂੰ ਸਰਕਾਰ ਵੱਲੋਂ ਮਿਲਣੀ ਚਾਹੀਦੀ ਹੈ।
ਬਾਕੀ ਸਮਾਜ ਸੇਵੀ ਲੋਕ ਵੀ ਕਾਫੀ ਅੱਗੇ ਆ ਰਹੇ ਨੇ, ਉਹਨਾਂ ਤੋਂ ਕੀ ਮੰਗ ਕਰਦੇ ਹੋ?
ਉਹਨਾਂ ਤੋਂ ਕਰਨੇ ਆਈਏ ਵੀ ਦੇਖ ਕੇ ਦੇਵਣ ਘਰੇ, ਹਰ ਘਰ ਦੇਖ ਕੇ ਜੋ ਰਾਸ਼ਨ ਪਾਣੀ ਆਂਦਾ, ਰਾਹ ਚੱਲ ਪਵੇ ਉਦੋਂ ਆਣ, ਹੁਣ ਤਾਂ ਕੋਈ ਫਾਇਦਾ ਨਹੀਂ ਉਹਨਾਂ ਨੂੰ ਆਉਣ ਦਾ। ਜਦੋਂ ਸੜਕ ਚੱਲ ਪਵੇ ਉਦੋਂ ਆਪ ਆਣ ਤੇ ਘਰ ਘਰ ਜਾ ਕੇ ਰਾਸ਼ਨ ਵੀ ਦੇਣ, ਮੌਕਾ ਦੇ ਕੇ ਜਿਹੜੀ ਉਹਨਾਂ ਨੂੰ ਸਹਾਇਤਾ ਮਿਲਦੀ ਹੈ, ਜਿਵੇਂ ਵੀ ਹੈ, ਉਹ ਉਹਨਾਂ ਨੂੰ ਮਿਲੇ।
ਨੁਕਸਾਨ ਬੜਾ ਹੋਇਆ ਪਿਆ, ਸਾਰੇ ਪਿੰਡ ਸਾਰੇ ਲੁੜ੍ਹੇ ਪਏ ਨੇ। ਇਹ ਦੁਨੀਆ ਜਿਹੜੇ ਸਰਪੰਚ ਸਾਦੇ ਨਾ ਭਾਵੇਂ ਬੈਠੇ ਨੇ, ਇਹ ਰਾਸ਼ਨ ਜਿਹੜਾ ਨਾ ਨਰੇਗਾ ਦਾ ਕਾਰਡ ਲਾਇਆ ਵਾ ਹੈ। ਇਹ ਨਾਂ ਨਹੀਂ ਕਿੰਨੇ ਪੁੱਤਰ ਵਿਆਹੇ, ਉਹਨਾਂ ਕੁਛ ਨਹੀਂ ਦਿੰਦੇ ਪਏ। 200-250 ਬੰਦੇ ਨੂੰ ਨਹੀਂ ਮਿਲਦਾ ਪਿਆ। ਸਾਡਾ ਇੱਕ ਨਾਂ ਹੈਗਾ ਹੈ, ਇੱਕ ਨਾਂ ਹੈਗਾ ਮੇਰਾ, ਮੈਨੂੰ ਇੱਕ ਨੂੰ ਮਿਲਦਾ ਪਿਆ। ਦੋ ਪੁੱਤਰ ਮੇਰੇ ਵਿਆਹੇ ਹੋਏ ਨੇ।
ਉਹਨਾਂ ਨੂੰ ਨਹੀਂ ਮਿਲ ਰਿਹਾ?
ਨਹੀਂ ਮਿਲ ਰਿਹਾ। ਵੱਖਰੇ ਹੈਗੇ ਨੇ ਘਰ ਤੋਂ। ਗੁਜ਼ਾਰਾ ਮਸੇ ਕਰਦੇ ਪਏ। ਪਾਈਆ ਖੰਡ ਇਹਨੇ, ਪੱਤੀ, ਬਸ ਕੁਛ ਨਹੀਂ ਸਾਨੂੰ ਮਿਲਦਾ ਪਿਆ ਇੱਥੇ।
ਪਾਈਆ ਪੱਤੀ,
ਇਹ ਬਹਿ ਗਈ ਮੇਰੀ ਕੋਠੇ ਦੀ, ਕਮਰੇ ਦੀ।
ਜਿਹੜੇ ਆਗੂ ਲੀਡਰ ਨੇ ਉਹ ਖਾ
ਆਗੂ ਲੀਡਰ ਜਿਹੜੇ ਛੁੱਟੇ ਹੋਏ, ਉਹ ਖਾ ਜਾਂਦੇ ਨੇ, ਸਾਰਾ ਕੁਝ ਖਾ ਜਾਂਦੇ ਨੇ।
ਨੁਕਸਾਨ ਤਾਂ ਪੇਟੀਆਂ ਵੀ ਲੁੜ੍ਹ ਗਈਆਂ ਲੋਕਾਂ ਦੀਆਂ ਭੈਣੀ ਮੇਂ, ਚੌਂਕੀ ਮੇਂ, ਤੇ ਇਧਰ ਨੁਕਸਾਨ ਬਹੁਤ ਹੋ ਗਿਆ, ਫਸਲਾਂ का नुकसान। ਤੇ किसकी कच्ची है जमीन या पक्की है, मुआवजा पूरा चाहिए है, ਘੱਟੋ ਘੱਟ 20,000 ਕਿੱਲੇ का।
ਫਸਲ ਤਾਂ ਕੋਈ ਨਜ਼ਰ ਨਹੀਂ ਆ ਰਹੀ, ਲੱਗਦਾ ਸਾਰਾ ਸਫਾਇਆ ਹੀ ਹੋ ਗਿਆ।
हाँ जी सर।
ਫਸਲ ਕੋਈ ਦਿਖਾਈ ਨਹੀਂ ਦੇ ਰਹੀ।
हाँ जी सर।
ਤੇ ਕਿੰਨੇ ਕੁ ਮਕਾਨ ਹੋਣਗੇ ਜਿਨ੍ਹਾਂ ਨੂੰ ਨੁਕਸਾਨ ਪਹੁੰਚਿਆ ਹੋਏਗਾ?
मकान तो सभी के ही हैं, तकरीबन सारे ही बस हो गई, एंड हो गई। ਸੜਕਾਂ तो तकरीबन सब ही टूट गई है। मुआवजा है ना ਗਰੀਬਾਂ ਕਾ, ਕਿਹੜੇ ਮੰਨ ਲੈ ਵੱਡੀਆਂ ਪੱਕੀਆਂ ਕੱਚੀਆਂ ਸਭ ਨੂੰ ਦਿੱਤਾ ਜਾਵੇ। ਕਿਹੜਾ ਮਕਾਨ ਹੈ, ਨੁਕਸਾਨ ਹੋਇਆ ਹੈ, ਜਾਂ ਕਿ ਦਾਣੇ ਲੁੜ੍ਹ ਗਏ ਜਾਂ ਗਰੀਬ ਹੈ, ਕੋਈ ਵੀ ਹੈ, ਕਿਸੇ ਦੇ ਪਸ਼ੂ ਲੁੜ੍ਹ ਗਏ ਜਾਂ ਬੱਚੇ ਲੁੜ੍ਹ ਗਏ, उसको बच्चा ਲੁੜ੍ਹ ਗਿਆ, ਘੱਟੋ ਘੱਟ 8-9 ਲੱਖ तो देना चाहिए।
ਸਾਡੀ ਮੰਗ ਹੋਰ ਕੋਈ ਨਹੀਂ ਵੀ ਜਿਹੜੇ ਪੈਲੀਆਂ ਕੱਚੀਆਂ ਹਨ ਨਾ, ਜਿਹੜੇ 2007 ਤੇ ਟੁੱਟੀਆਂ ਨੇ, ਮਤਲਬ ਉਹਨਾਂ ਨੂੰ ਸਾਰਾ ਕੁਝ ਮਿਲਣਾ ਚਾਹੀਦਾ ਜੋ ਦੋਵਾਂ ਨੂੰ ਮਿਲੇਗਾ। ਠੀਕ ਹੈ।
ਪਹਿਲੇ ਨਹੀਂ ਮਿਲ ਰਿਹਾ?
ਕੁਛ ਨਹੀਂ ਮਿਲ ਰਿਹਾ ਬਾਈ, 2023 ਵਿੱਚ ਮਤਲਬ ਕੁਛ ਨਹੀਂ ਮਿਲਾ। ਉਹਨਾਂ ਸਾਰਿਆਂ ਨੂੰ ਮਤਲਬ ਬਰਾਬਰ ਮਤਲਬ ਸ਼ੈ ਮਿਲਣੀ ਚਾਹੀਦੀ, ਤੇ ਨਹੀਂ ਤਾਂ ਮੁੜ ਕਿਸੇ ਨੂੰ ਨਾ ਮਿਲੇ, ਵਾਸਤੇ ਇੱਕੋ ਹਿਸਾਬ ਲਾਣੇ। ਗਾੜੀ ਮੰਨ ਲੈ ਜ਼ਿਆਦਾ ਨਹੀਂ, 30-35 ਹਜ਼ਾਰ ਤਾਂ ਹੋਣਾ ਚਾਹੀਦਾ ਮੰਨ ਲੈ ਕਿੱਲੇ ਦਾ। ਬਾਕੀ ਮਿਲੇ ਮੰਨ ਲੈ ਕੱਚੀ ਪੱਕੀ ਔਰ ਸਾਰਿਆਂ ਨੂੰ ਮਿਲੇ। ਉਹ 2023 ਸਾਨੂੰ ਰੁਪਈਆ ਨਹੀਂ ਮਿਲਾ। ਮੇਰੇ ਕੋਲ ਮੰਨ ਲੈ 1.5 ਕਿੱਲਾ ਹੈਗਾ, ਉਂਝ ਸਾਡੇ ਸਾਰੇ ਭਰਾਵਾਂ ਕੋਲ ਮੰਨ ਲੈ ਡੇਢ ਡੇਢ ਹੀ ਹੈ। ਪਿੰਡ ਦੀ ਮੰਨ ਲੈ ਜ਼ਿਆਦਾ ਨਹੀਂ, ਮੰਨ ਲੈ 500-700 ਕਿੱਲਾ ਹੈਗਾ, 700 ਕਿੱਲਾ ਹੈਗਾ ਮੰਨ ਲੈ ਜਿਹੜੀ ਕੱਚੀ ਪੈਲੀ ਹੋਈ ਪਈ। ਮਕਾਨ ਮਾਰ ਜਾ ਤੇ ਵੇਖ ਲਵਣ ਢਾਣੀਆਂ ਤੇ ਜਾ ਤੇ ਮੰਨ ਲੈ ਸਾਰੇ ਪਾਟੇ ਪਏ ਨੇ। ਹੁਣ ਮੇਰੇ ਮਨ ਹਾਲੀ ਵੀ ਇਹਨਾਂ ਦਾ ਪਾਣੀ ਖੜਾ ਹੈ। ਹਾਲੀ ਵੀ ਜਾ ਲੱਖ ਲੱਖ ਇਹਨਾਂ ਦਾ ਹੀ ਹੈ। ਮਕਾਨਾਂ ਦਾ ਭਰਾਵਾ ਜੋ ਦੇਵਣਗੇ ਤਾਂ ਠੀਕ ਹੈ, ਨਾ ਦੇਵਣ ਤਾਂ ਉਹਨਾਂ ਦੀ ਮਰਜ਼ੀ ਹੈ, ਅਸੀਂ ਹੁਣ ਬਾਲਾ ਪਾਣ ਚੱਕਰ ਹੈ ਨਹੀਂ।